ਹਾਂਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਟਰੈਕਟਰ ਲੈ ਕੇ ਆਏ ਆ। ਜਿਹਨੇ ਸ਼ੌਂਕ ਨਾਲ ਟਰੈਕਟਰ ਰੱਖਣਾ, ਉਹਦੇ ਲਈ ਮੈਸੀ ਦਾ ਛੋਟਾ ਟਰੈਕਟਰ ਆ ਇਹ। ਤੇ ਬਾਈ ਜੀ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਆ ਆਪਣਾ ਜੀ?
ਮੇਰਾ ਨਾਮ ਸੁਖਮੰਦਰ ਹੈ ਜੀ, ਪਿੰਡ ਦਾ ਮੌਜੂਦਾ ਸਰਪੰਚ ਹਾਂ ਜੀ ਮੈਂ।
ਠੀਕ ਆ ਬਾਈ ਜੀ। ਤੇ ਬਾਈ ਜੀ, ਕਿੰਨਾ ਟਾਈਮ ਹੋ ਗਿਆ ਟਰੈਕਟਰ ਰੱਖੇ ਨੂੰ ਆਪਾਂ ਨੂੰ ਇਹ?
ਇਦੋਂ ਪਹਿਲਾਂ ਜੀ ਸਾਡੇ ਕੋਲ 265 ਟਰੈਕਟਰ ਸੀਗਾ ਜੀ, ਉਹਨੇ ਬਹੁਤ ਜ਼ਿਆਦਾ ਖਰਾਬ ਕਰਿਆ ਸਾਨੂੰ।
ਠੀਕ ਆ ਬਾਈ ਜੀ। ਠੀਕ ਹੈ ਜੀ।
ਮੁੜ ਕੇ ਜੀ ਸਾਡੇ ਫਾਦਰ ਸਾਹਿਬ ਨੇ, ਬਾਪੂ ਜੀ ਨੇ, ਉਹਨਾਂ ਦੀ ਪਸੰਦ ਸੀ ਵੀ ਮੈਸੀ ਲੈਣਾ ਟਰੈਕਟਰ।
ਹਾਂਜੀ। ਠੀਕ ਹੈ ਜੀ।
ਇਹ ਮਾਨਸਾ ਮੰਡੀ ਤੋਂ ਲਿਆਂਦਾ ਗਿਆ ਸੀ ਜੀ।
ਠੀਕ ਹੈ ਜੀ।
ਠੀਕ ਹੈ, ਅਤੇ 2013 ਦੇ ਵਿੱਚ ਲਿਆ ਜੀ। ਉਦੋਂ ਅਸੀਂ 1.72 ਦਾ ਇਹਦਾ ਜਿਹੜਾ ਲਿਆਂਦਾ, 1.72 ਦਾ, 97 ਮਾਡਲ ਆ ਇਹ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਠੀਕ ਹੈ ਜੀ।
ਅਤੇ ਅੱਜ ਇਹਨੂੰ ਤੁਸੀਂ ਬਣਾ ਲਓ ਜੀ 2013 ਤੋਂ 14-15 ਸਾਲ ਬਣਦੇ ਆ।
ਹਾਂਜੀ।
ਅਤੇ ਬਹੁਤ ਵਧੀਆ ਇਹਨੇ ਕੰਮ ਕਰਿਆ ਜੀ।
ਠੀਕ ਹੈ ਜੀ।
ਅਤੇ ਸਾਰਾ ਕੰਮ ਮੇਰੇ ਕੋਲ 12-13 ਏਕੜ ਜ਼ਮੀਨ ਹੈ, ਸਾਰੀ ਦੀ ਸਾਰੀ ਕਰਾਈ, ਸਾਰੀ ਦੀ ਸਾਰੀ ਬਣਾਈ ਅਸੀਂ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਸ਼ੌਲੇ ਦਾ ਸ਼ੌਲਾ, ਫੋਰਡ ਵਾਂਗੂ ਬੈਕ ਹੈ, ਸਾਰਾ ਸਿਸਟਮ ਸਹੀ ਹੈ ਇਹਦਾ।
ਠੀਕ ਹੈ ਜੀ।
ਅਤੇ ਘਰੇ ਰੱਖਣ ਵਾਲੇ ਵਾਸਤੇ ਸ਼ਾਹੀ ਟਰੈਕਟਰ ਹੈ ਇੱਕ, ਸ਼ੌਂਕ ਨਾਲ ਰੱਖਣ ਵਾਸਤੇ, ਅਤੇ ਸਾਰੀ ਉਮਰ ਮਰਨ ਵਾਲੀ ਚੀਜ਼ ਹੈ ਨਹੀਂ ਗੀ।
ਸ਼ੌਂਕ ਨਾਲ ਰੱਖਣਾ ਜੀ ਨੇ ਟਰੈਕਟਰ। ਹਾਂਜੀ।
ਠੀਕ ਹੈ ਜੀ। ਅਤੇ
ਤੇ ਆਪਾਂ ਦੱਸ ਦਈਏ ਵੀ ਬਾਈ ਨੇ ਟਰੈਕਟਰ ਰੱਖਿਆ ਤਾਂ ਵਧੀਆ ਸੀਗਾ, ਕਿਉਂਕਿ ਹੁਣ ਸੰਦੇ ਉੱਦਾਂ ਦੇ ਆ ਗਏ ਆ, ਵੱਡੇ ਆ ਗਏ ਆ, ਤੇ ਲੋੜ ਬਾਈ ਨੂੰ, ਬਾਈ ਕੋਲੇ ਇੱਕ ਵੱਡਾ ਟਰੈਕਟਰ ਵੀ ਹੈਗਾ ਗਾ, ਮੇਸੀ ਦਾ ਹੀ ਉਹ ਹਨਾ ਬਾਈ ਜੀ?
ਹਾਂਜੀ, ਐਸੇ ਚੀਜ਼ ਨੂੰ ਲੈ ਕੇ ਨਾ ਮੈਂ ਮੈਸੀ ਚਲਾਉਂਦਾ ਰਿਹਾ, ਡਰਾਈਵਰੀ ਮੈਂ ਖੁਦ ਕਰਦਾ ਹੁੰਦਾ ਸੀਗਾ।
ਠੀਕ ਆ ਬਾਈ ਜੀ।
ਅਤੇ ਮੈਸੀ 'ਤੇ ਇੱਕ ਜਿਹਨੇ ਬੰਦੇ ਨੇ ਮੈਸੀ ਚਲਾ ਲਿਆ ਟਰੈਕਟਰ, ਉਹ ਮੈਸੀ ਹੀ ਚਲਾਊਗਾ।
ਮੈਸੀ ਚਲਾਊਗਾ, ਸਹੀ ਗੱਲ ਆ ਬਾਈ।
ਅਤੇ ਸਰਪੰਚ ਬਣਨ ਤੋਂ ਬਾਅਦ ਮੈਂ ਫਿਰ ਇਹ ਟਰੈਕਟਰ ਥੋੜ੍ਹਾ ਜਿਹਾ ਪੁਰਾਣਾ ਹੋ ਗਿਆ ਸੀ ਕਹਿ ਲਓ, ਫਿਰ ਕੰਮ ਵੱਧ ਗਿਆ, ਸੰਦੇ ਵੱਡੇ ਹੋ ਗਏ ਜੀ।
ਠੀਕ ਹੈ ਜੀ। ਹਾਂਜੀ।
ਉਸੇ ਚੱਕਰ 'ਚ ਆ ਕੇ 241 ਜਿਹੜਾ ਮੈਸੀ ਨਵਾਂ ਖਰੀਦਿਆ ਹੋਇਆ, ਜਿਹਨੂੰ ਖਰੀਦੇ ਨੂੰ ਅੱਜ 8-9 ਮਹੀਨੇ ਹੋ ਗਏ।
ਨਵਾਂ ਖਰੀਦਿਆ, ਠੀਕ ਹੈ ਬਾਈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇਹ ਖੜਾ ਹੀ ਆ ਹਨਾ ਬਾਈ ਹੁਣ?
ਇਹ ਖੜ੍ਹਾ ਹੀ ਹੈ, 9-10 ਮਹੀਨੇ ਹੋ ਗਏ ਜੀ। ਕਦੇ ਕਦਾਈ ਕੱਢਦੇ ਹੁੰਦੇ ਹਾਂ ਮਾੜਾ ਮੋਟਾ ਨਿਊਜ਼ਲਾਂ ਨਜ਼ਲਾਂ ਨੂੰ, ਤੇਲ ਪਾਣੀ ਚੱਲਦਾ, ਸਾਰਾ ਕੁਛ ਕੰਮ ਕਰਵਾਇਆ ਇਹਦਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਚੈੱਕ ਕਰ ਲੈਂਦੇ ਆ ਮਾੜਾ ਮੋਟਾ। ਠੀਕ ਹੈ, ਮਤਲਬ ਵੀ ਜਿਵੇਂ ਮੰਨ ਲਓ ਹੁਣ ਤੇਲ ਤੂਲ ਬਦਲਾਉਣ ਦੀ ਲੋੜ ਪਊਗੀ ਜੇ ਮੰਨ ਲਓ ਕੋਈ ਲੈਂਦਾ ਤਾਂ?
ਨਹੀਂ ਜੀ, ਇਹ ਨਵੇਂ ਤੇਲ ਪਾਇਆ। ਉਹ ਟਰੈਕਟਰ ਲੈਣ ਤੋਂ ਪਹਿਲਾਂ 13,000 ਰੁਪਈਆ ਲਾਇਆ ਜੇ, ਮਗਲੈਲ ਪਾਣੀ ਸਾਰਾ ਕੁਛ, ਪੰਪ ਦਾ ਅੱਧਾ ਕੰਮ ਕਰਵਾਇਆ, ਬੋਰ ਦਾ ਅੱਧਾ ਕੰਮ ਕਰਵਾਇਆ, ਗੇਅਰ ਬਾਕਸ ਦਾ ਕੰਮ ਕਰਵਾਇਆ ਜੀ, ਮਗਰਲੇ ਹਿੱਸੇ ਦਾ ਵੀ ਕੰਮ ਕਰਵਾਇਆ, ਲੈਫਟ ਦਾ ਵੀ ਕੰਮ ਕਰਵਾਇਆ, ਅਗਲੇ ਹਿੱਸੇ ਦਾ ਵੀ ਕੰਮ ਕਰਵਾਇਆ।
ਠੀਕ ਹੈ ਜੀ। ਠੀਕ ਹੈ ਜੀ। ਤੇ
ਸਿਰਫ ਦੀ ਸਿਰਫ ਇਹਦੇ ਜਿਹੜੇ ਟਾਇਰ ਹੈ ਉਹ 25 ਪੈਸੇ ਹੈ।
ਠੀਕ ਹੈ ਜੀ। ਠੀਕ ਹੈ, ਟਾਇਰ ਹੁਣ ਬਦਲਾਉਣੇ ਪੈਣੇ ਹੈਗੇ।
ਹਾਂ, ਬਦਲਾਉਣੇ ਪੈਣੇ ਆ ਥੋੜ੍ਹਾ ਜਿਹਾ।
ਠੀਕ ਹੈ ਜੀ।
ਇਹ ਖੜ੍ਹੇ ਕਰਕੇ 100 'ਚੋਂ 25% ਜਾਂ ਸਟੇਅਰਿੰਗ ਜਾਮ ਹੈ।
ਉਹ ਤਾਂ ਫਿਰ ਚੱਲਣ ਨਾਲ ਹੁੰਦਾ ਨਾ, ਚੀਜ਼ ਚੱਲਦੀ ਰਹੂਗੀ ਤਾਂ ਵਧੀਆ ਰਹੂਗੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਡਿਮਾਂਡ ਕੀ ਆ ਆਪਣੀ ਟਰੈਕਟਰ ਦੇ?
ਡਿਮਾਂਡ ਇਹਦਾ 85,000 ਰੁਪਏ ਦਾ ਦੇ ਦਿਆਂਗੇ ਜੀ।
ਠੀਕ ਹੈ ਜੀ, 85,000 ਰੁਪਈਆ ਦਿੱਤਾ।
ਹਾਂ, 85,000 ਰੁਪਏ ਦਾ ਦੇ ਦਿਆਂਗੇ।
ਠੀਕ ਹੈ ਜੀ, ਜੋ ਚੀਜ਼ ਹੈਗੀ ਆ ਹੁਣ ਵਿੱਚ।
ਜੋ ਚੀਜ਼ ਹੈਗੀ ਹੈ ਤੁਹਾਡੇ ਅੱਖਾਂ ਦੇ ਸਾਹਮਣੇ ਹੈ ਜੀ।
ਹਾਂਜੀ। ਤੇ ਜਿਹੜੇ ਜਿਹੜੇ ਭਰਾਵਾਂ ਨੂੰ ਲੋੜ ਆ, ਵੀਡੀਓ ਦੇ ਵਿੱਚ ਨੰਬਰ ਚੱਲੀ ਜਾਂਦਾ, ਤੁਸੀਂ ਸੰਪਰਕ ਕਰ ਸਕਦੇ ਆਂਗੇ ਤੇ ਤੁਹਾਨੂੰ ਸਾਰੀ ਲੋਕੇਸ਼ਨ ਤੇ ਟਰੈਕਟਰ ਆ ਜਿਹੜਾ ਤੁਹਾਨੂੰ ਚੰਗੀ ਤਰ੍ਹਾਂ ਚਲਾ ਕੇ ਦਿਖਾ ਦਿੱਤਾ ਜਾਊਗਾ।
ਹਾਂਜੀ।
ਤੇ ਇਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।